ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਅੱਜ ਦਾ ਬਲੌਗ ਹੈ, ਅੱਜ ਦਾ ਬਲੌਗ ਭੀਖੀ ਆਇਆ ਪਹਿਲਾਂ, ਇਸ ਤੋਂ ਬਾਅਦ ਗਾਹਾਂ ਜਾਣਾ ਆਪਾਂ ਗੁਰਮੀਤ ਭੈਣ ਕੋਲ। ਕਬੀਲਦਾਰੀਆਂ ਦੇ ਕੰਮ ਨੇ ਬਾਈ, ਇੱਧਰ ਉੱਧਰ ਉਲਝੇ ਫਿਰਦੇ ਆ ਤੇ ਤੁਹਾਨੂੰ ਦਿਖਾਉਣੇ ਆ ਬਲੌਗ ਵਧੀਆ। ਪਹਿਲਾਂ ਭੀਖੀ ਸ਼ਹਿਰ ਦੀ ਗੇੜੀ ਤੇ ਫਿਰ ਅੱਗੇ ਚੱਲਦੇ ਆ। ਬਣੇ ਰਹੋ ਬਲੌਗ ਨਾਲ ਬਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜਿਹੜਾ ਭੀਖੀ ਸ਼ਹਿਰ ਆ ਸਾਡਾ, ਭੀਖੀ ਸ਼ਹਿਰ ਦੀ ਵੀ ਜਿਹੜੀ ਆ ਸੜਕ ਆ, ਇਹਨੇ ਇੰਨੀ ਯਾਰ ਭੀਖੀ ਦੀ ਟੌਰ ਬਣਾਤੀ ਨਾ, ਗੱਲਾਂ ਹੀ ਛੱਡ ਦਿਓ, ਤੁਸੀਂ ਦੇਖ ਹੀ ਸਕਦੇ ਹੋ। ਜਿਹੜਾ ਬਠਿੰਡੇ ਤੋਂ ਸੁਨਾਮ ਨੂੰ ਰੋਡ ਜਾਂਦਾ, ਬਹੁਤ ਸਾਫ਼ ਰੋਡ ਆ। ਟ੍ਰੈਫਿਕ ਬਹੁਤ ਜ਼ਿਆਦਾ ਤੇ ਪਰ ਰੋਡ ਵੀ ਇੰਨਾ ਸਾਫ਼ ਆ, ਚਲਾਉਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਅੱਸੀ ਤੇ ਗੱਡੀ ਰੱਖਣੀ ਹੈ, ਕਿੰਨੇ ਮਰਜ਼ੀ ਬਾੜ ਨਿਬੇੜ ਦਾ, ਇੱਕ ਘੰਟੇ 'ਚ ਬਠਿੰਡਾ ਆ ਜਾਊਗਾ। ਰੋਡ ਬਹੁਤ ਸਾਫ਼ ਆ ਬਾਈ। ਹਾਂਜੀ ਦੋਸਤੋ, ਆਪਾਂ ਹੁਣ ਭੀਖੀ ਤੋਂ ਹੋਵਾਂਗੇ ਸੁਨਾਮ ਨੂੰ। ਵਧੀਆ ਸਾਫ਼ ਰੋਡ ਆ ਇਹ ਤੇ ਸੁਨਾਮ ਤੋਂ ਜਾਵਾਂਗੇ ਆਪਾਂ ਘਾਸੀ ਵੱਲ ਨੂੰ ਤੇ ਵਧੀਆ ਰੋਡ ਨੇ ਇੱਥੋਂ, ਸਿੱਧੇ ਰੋਡ, ਕਿਸੇ ਮਰਜ਼ੀ ਪਾਸੇ ਜਾ ਬਾਈ, ਟੌਪ ਦੇ ਰੋਡ ਮਿਲਦੇ ਨੇ ਚਾਰੇ ਪਾਸੇ। ਪਹੁੰਚ ਗਏ ਜੀ ਚੀਮਾ ਸ਼ਹਿਰ। ਚੀਮਾ ਸ਼ਹਿਰ ਤੋਂ ਸੁਨਾਮ, ਚੀਮਾ ਮੰਡੀ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਬਾਈ, ਜੇ ਕਿਸੇ ਨੇ ਬਰੇਤੀ ਬਾਜਰੀ ਲੈਣੀ ਲੈਣੀ ਹੁੰਦੀ ਹੈ, ਇੱਥੇ ਸਸਤੀ ਮਿਲਦੀ ਹੈ। ਦੇਖੋ ਇੱਥੇ ਕਾਰਨ ਕੀ ਹੈ, ਇੱਥੇ ਯੂਨੀਅਨ ਨਹੀਂ, ਟਰੱਕ ਸਸਤੇ ਲਾਏ ਹੋਏ ਨੇ। ਇਹਦਾ ਫਾਇਦਾ ਘਰ ਪਾਉਣ ਵਾਲੇ ਨੂੰ, ਜਿਹਨੇ ਕੋਈ ਬਿਲਡਿੰਗ ਪਾਉਣੀ ਉਹਨੂੰ ਫਾਇਦਾ ਹੁੰਦਾ। ਇੱਥੇ ਆ ਜਾ ਕਰੋ ਲੈਣ। ਹੁਣ ਪਹੁੰਚੇ ਆਪਾਂ ਅਮਨ ਢਾਬੇ ਤੇ, ਇੱਥੇ ਖਾਵਾਂਗੇ ਰੋਟੀ। ਰੋਟੀ ਬਹੁਤ ਵਧੀਆ ਖਵਾਉਂਦੇ ਨੇ। ਇੱਥੇ ਖੜਾਂਗੇ ਦੋ ਮਿੰਟ, ਰੋਟੀ ਖਾ ਕੇ ਫਿਰ ਜਾਵਾਂਗੇ। ਸਵੇਰ ਦਾ ਮੈਂ ਪੰਜ ਵਜੇ ਦਾ ਖੇਤ ਗਿਆ ਸੀ, ਘਰੇ ਰੋਟੀ ਨਹੀਂ ਖਾ ਕੇ ਆਇਆ, ਉਰੇ ਅੱਜ ਭੁੱਖ ਲੱਗੀ ਹੈ, ਮੈਂ ਕਿਹਾ ਰੋਟੀ ਇੱਥੇ ਖਾ ਕੇ। ਹਾਂਜੀ, ਰੋਟੀ ਪਾਣੀ ਛਕ ਲਿਆ ਆਪਾਂ ਚੀਮਾ ਮੰਡੀ ਤੋਂ, ਬਹੁਤ ਸਵਾਦ ਦਾਲ ਸਬਜ਼ੀ ਸੀ। ਤੇ ਇੱਥੋਂ ਆਪਾਂ ਚਾਲੂ ਫੇਰ ਪਾਤੇ ਤੇ ਹੁਣ ਚੱਲਦੇ ਆਪਾਂ, ਵੀਹ ਕੁ ਮਿੰਟਾਂ ਨੂੰ ਪਹੁੰਚ ਜਾਵਾਂਗੇ ਗੁਰਮੀਤ ਭੈਣ ਕੋਲ। ਚਲੋ ਮਿਲਦੇ ਅੱਗੇ ਤੁਹਾਨੂੰ। ਘਾਸੀਵਾਲ ਦੇ ਅੱਡੇ ਦੀ ਕਟੌਰ ਆ ਜੀ, ਦੇਖੋ। ਕਿਸਾਨੀ ਨੂੰ ਰੱਖਿਆ ਮੂਹਰੇ, ਬੇਟੀ ਬਚਾਓ ਬੇਟੀ ਪੜ੍ਹਾਓ। ਕਿਸਾਨੀ ਬਾਬੇ ਨਾਨਕ ਦਾ ਬਖਸ਼ਿਆ ਕਿੱਤਾ, ਇਹ ਸਾਡਾ ਕਰਮ ਹੈ, ਇਹ ਸਾਡਾ ਧਰਮ ਹੈ। ਬਹੁਤ ਸੋਹਣੇ ਬਣੇ ਹੋਏ ਨੇ ਮਾਟੋ ਕਹਿੰਦੇ ਆਪਾਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੋਠੇ ਜਵੰਦੇ। ਜਵੰਦਾ ਕੋਠਿਆਂ ਤੁਸੀਂ ਸਮਝ ਹੀ ਗਏ ਹੋਣੇ।
ਹੈਂ, ਹੁਣ ਸਕੂਲ ਕਿੰਨੇ ਚ ਵਿਹਲਾ ਜਮਾ?
ਸਕੂਲ ਦਾ ਨਿੱਕੇ ਦਿੱਤਾ, ਕਰਦੇ ਨੇ, ਹੱਥ ਨਹੀਂ ਕਰਦੇ ਨੇ।
ਕੰਮ ਕੁਮ ਦਿੱਤਾ ਨਹੀਂ? ਹੂੰ।
ਹੱਥ ਨਹੀਂ ਕਰਦੇ।
ਗੁਰਲੀਨ ਕਿੱਧਰ ਭੱਗ ਗਈ?
ਗੁਰਲੀਨ ਬਾਹਰ ਗਈ ਆ, ਡੈਡੀ ਉਹ ਆਏ।
ਹੈਂ, ਹੁਣ ਤਾਂ ਤੁਹਾਨੂੰ ਏਸੀ ਉਸੀ ਦੀ ਫੁੱਲ ਸਹੂਲਤ ਆ, ਜਾਓ ਤੁਹਾਡੇ ਰੂਮ 'ਚ।
ਪਹਿਲਾਂ ਮੰਮੀ ਬਾਹਲੀ ਹਾਸੀ ਕਢਾਉਂਦੀ ਹੁੰਦੀ ਸੀ।
ਹੂੰ।
ਵਾਖਰੀ ਵਾਖਰੀ, ਮੰਮੀ ਕਹਿੰਦੀ ਗੁਰਮੀਤ ਦੇ ਜਵਾਕਾਂ ਦਾ ਕੋਈ ਹਾਲ ਹੀਲਾ ਨਹੀਂ, ਕਹਿੰਦੀ ਬਾਹਰੇ ਪਏ ਉਹੀ ਕਰੀ ਜਾਣਗੇ ਊ ਚੂ ਭਾਈ ਜਦੋਂ ਹੁੰਦਾ ਸੀ ਇਹ ਇਹਨਾਂ ਨੂੰ ਮੈਂ ਲੈ ਕੇ ਵਗ ਜਾਂਦੀ ਹੈ ਨਾ ਵੀ ਚਲ ਦੋ ਰਾਤਾਂ ਭੱਜੇ ਆਉਂਦੇ ਤਾਂ ਨਹੀਂ ਸੁਣਦੇ ਨਾ।
ਹੁਣ ਤਾਂ- ਰਿਪਨ ਓਏ। ਓ ਰਿਪਨ। ਚਾ ਕਿੱਧਰ ਹੈ?
ਹੁਣ ਮਾਮਾ ਦੀ ਗੱਲ ਸੁਣਦਾ ਤਾਂ ਕਾਮਲਾ ਹੋਇਆ ਪਿਆ ਮੋਬਾਈਲ ਦੇਖ ਦੇਖ।
ਬਾਹਲਾ ਮੋਬਾਈਲ ਨਾ ਦੇਖਿਆ ਕਰ ਯਾਰ ਤੂੰ। ਇੱਕ ਤੁਹਾਡੇ ਪਿੰਡ ਨਹੀਂ ਨੇੜੇ ਹੈਗਾ, ਬਾਹਰ ਅੰਦਰ ਕਿਸੇ ਨਾਲ ਘੁੰਮਣ ਫਿਰਨ ਦਾ।
ਉਹ ਵੀ ਇਹ ਬਾਹਰ ਨਿਕਲ ਕੇ ਖੁਸ਼ ਨਹੀਂ, ਇੱਥੇ ਹੀ ਖੇਡੀ ਜਾਊ, ਇੱਥੇ ਬਾਹਰ ਹੀ ਨਿਕਲਦਾ।
ਜਿਵੇਂ ਆਹ ਕੱਢੀਆਂ ਨੇ, ਮੈਂ ਆਹ ਕੱਢ ਬਸ।
ਲਓ ਜੀ, ਲੈਸਾਂ ਲਿਆਏ ਆਪਾਂ।
ਭੈਣ ਬਾਜ਼ਾਰ ਮਹਿੰਗਾ ਕਰਿਆ ਜੀ।
ਕੀ ਕਰੀਏ, ਕੰਮ ਖੜਾ ਸੀ ਸਾਡਾ ਤਾਂ ਬਲਾਈ ਜ਼ਿਆਦੇ, ਲੈਸਾਂ ਮਿਲਦੀਆਂ ਹੀ ਨਹੀਂ ਸੀ। ਹਾਏ, ਸਾਡੇ ਰੀਲਾਂ ਰਹਿ ਗਈਆਂ। ਫੋਨ ਕਰਤਾ ਤਾਂ ਕਹਿੰਦਾ ਆ ਜਾ।
ਇੱਕ ਗੇੜਾ ਹੋਰ ਲਾਏ।
ਹਾਂ ਭੈਣੇ, ਮੂੰਹ ਮੱਚ ਗਿਆ ਇੰਨੀ।
ਹੈ ਤਾਂ ਮੈਂ ਵੀਹ ਮਿੰਟ ਚੀਮੀ ਖੜ ਗਿਆ।
ਡੱਬਾ ਕਹਿੰਦੇ ਸੀ।
ਆਉਣਾ ਵੀਹ ਪੱਚੀ ਮਿੰਟ ਚੀਮੀ ਖੜਾ ਰਿਹਾ। ਮੈਂ ਕਿਹਾ ਵਿਚਾਰੀ ਗਿਆਰਾਂ ਵਜੇ ਦਾ ਟਾਈਮ ਦਿੱਤਾ, ਮੈਂ ਕਿਹਾ ਕਹੂ ਉਹਦੀ ਆ ਗਿਆ, ਅੱਧਾ ਪੌਣਾ ਘੰਟਾ ਲੇਟ ਆਇਆ। ਮੈਂ ਗਿਆਰਾਂ ਉਣੰਜਾ ਤੇ ਪਹੁੰਚਿਆ ਉਹਦੇ ਘਰੇ।
ਕਿੱਥੇ ਖੜਿਆ ਫਿਰ? ਅੱਖੀ ਗੋਲੀ ਖੜ ਜਾਂਦੇ ਤਾਂ।
ਓਕੇ ਕੋਲੇ ਮੈਂ ਉਹਦੇ ਕੋਲ ਅਮਨ ਨੂੰ ਲੈ ਕੇ ਆਉਂਗਾ।
ਬਸ ਆ ਬੈਠ ਬੈਠ ਦੀਆਂ ਕੱਢ ਲੀਆਂ, ਆ ਤਾਂ ਹੀ ਨਿਗਰੇ ਦੀਆਂ।
ਜਾਂਦਾ ਹੋਇਆ ਖੜ ਜਾਊਂਗਾ।
ਨਾ ਨਾ।
ਉਹਨੂੰ ਪੁੱਛੋ ਪਹਿਲਾਂ ਮੈਂ ਵੀ ਆ ਜਾ।
ਇਹ ਜਿਹਾ ਕੱਢਾਂ ਹਾਂ।
ਅੱਜ ਦਾ ਘਰੀ ਹੋ ਗਈ ਗੱਲ, ਸੁਨਾਮ ਗਈ ਸੀ, ਖੜ ਕੇ ਗਈ ਸੀ। ਮੈਂ ਕਿਹਾ ਬਦਾਣਾ ਪਿਆ ਹੈਗਾ, ਮੈਂ ਕਹਿੰਦਾ ਸੀ ਮੈਂ ਕਿਹਾ ਜੇ ਕੋਈ ਆਊਗਾ ਬਦਾਣਾ ਲੈ ਜੀ, ਖਾਸਾ ਬਦਾਣਾ ਬੱਚਾ ਪਿਆ ਸੀ। ਕਹਿੰਦੀ ਅਸੀਂ ਸੁਨਾਮ ਜਾਣਾ, ਮੈਂ ਕਿਹਾ ਮਾੜਾ ਜਿਹਾ।
ਲੱਡੂਆਂ ਦਾ ਡੱਬਾ ਇੱਕ ਲੱਗਿਆ ਸਾਡਾ, ਹੁਣ ਦੂਜੇ ਨੂੰ ਵਾਢਾ ਅੱਜ ਲਾਇਆ। ਆ ਸਵੇਰੇ ਮੈਂ ਚਾਰ ਵਜੇ ਖੇਤ ਗਿਆ ਜਦੋਂ।
ਆਪਣੇ ਵੱਲੋਂ ਤਾਂ ਦੋ ਵਜੇ।
ਚਾਰ ਵਜੇ ਚਾਹ ਪੀਤੀ ਜਦੋਂ, ਚਾਰ ਵਜੇ ਤੋਂ ਲੱਡੂ ਆ ਕੇ ਗਿਆ।
ਸਾਨੂੰ ਤਾਂ ਆਪਣੇ ਦੁਕਾਨਦਾਰ ਨੇ ਐਡਾ ਵੱਡਾ ਲਾਂਭਾ ਦਿੱਤਾ ਜੱਸੀ।
ਕਿਉਂ?
ਹੋਰ ਜੇ ਮੂੰਹ ਮਿੱਠਾ ਨਹੀਂ ਕਰਾਇਆ ਕਹਿੰਦਾ ਸਾਡਾ ਲੈਂਟਰ ਪਾ ਕੇ।
ਜਾਣ ਪਛਾਣ ਦਾ ਹੀ ਹੁੰਦਾ ਫਿਰ ਬਾਹਲਾ।
ਉਹ ਕਾਹਨੂੰ, ਮੈਂ ਉਹ ਸ਼ੱਕਰ ਪਾਰੇ 'ਚ ਪਈ ਸੀ, ਮੈਂ ਕੱਢ ਕੇ ਦੇਖਣ ਲੱਗ ਗਈ। ਕਹਿੰਦੇ ਜੀ ਮੂੰਹ ਮਿੱਠਾ ਕਰ ਲਓ, ਕਹਿੰਦੇ ਸਾਡੇ ਜਾਣ ਪਛਾਣ ਵਾਲਿਆਂ ਦੇ ਲੈਂਟਰ ਪਿਆ।
ਰਿਪਨ।
ਹਾਂਜੀ।
ਆਹ ਨੀ ਆਪਾਂ ਨੂੰ ਦਿੱਤੀਆਂ ਹੋਰ।
ਮੈਂ
ਹੋਰ ਭੁੱਲ ਗਈ ਫਿਰ ਗੱਲਾਂ ਜੀ, ਉਹਦਾ ਗਾਹਕ ਜਾ ਰਿਹਾ ਸੀ ਹਰਿਆਣੇ ਤੋਂ।
ਵਧੀਆ।
ਕੀ ਹਾਲ ਹੈ ਪੁੱਤ?
ਜਿਵੇਂ ਆਹ ਇੱਕ
ਆ
ਮੇਰੇ ਨਾਲ ਤਾਂ ਭਾਵੇਂ ਦੋ ਦਿਨ ਰਹੇ, ਮੇਰੇ ਨਾਲ ਦੋ ਦਿਨ ਲਾਇਆ।
ਮੰਮਾ ਨੂੰ ਨਾਲ ਚੱਲਦੇ, ਮੈਂ ਫਿਰ ਚੱਲਦਾ, ਮੰਮਾ ਨੂੰ ਨਾਲ ਲੈ ਕੇ।
ਹਾਂ, ਇਹ ਤਾਂ ਕੱਢ।
ਮੰਮਾ ਤਾਂ ਛੁੱਟੀਆਂ ਨਹੀਂ ਕਹਿੰਦੀਆਂ ਹੋਈਆਂ।
ਚੱਲੀਏ ਅੰਮਾ?
ਉਹ ਹੋ ਜਾਂਦੇ, ਮਨਵੀਰ ਨੂੰ ਛੁੱਟੀਆਂ ਹੋ ਜਾਂਦੇ, ਫਿਰ ਚੱਲਦੇ ਆ।
ਠੀਕ ਆ।
ਨਹੀਂ ਤੇਰੀ ਮਾਮੀ ਮੁੜੀ ਆਊਗੀ, ਕਦੋਂ ਜਾਣਾ ਅਮਨ ਨੇ?
ਅਮਨ ਤਾਂ ਕਹਿੰਦੀ ਮੈਂ ਤੁਸੀਂ ਕਹੋ ਮੈਂ ਉਹਦਾ ਆ ਫਿਰ ਆਪਾਂ ਪੰਦਰਾਂ ਤਰੀਕ ਬਾਰਾਂ ਤਰੀਕ ਤੋਂ ਬਾਅਦ ਆ ਜਾਵਾਂਗੇ।
ਉਹਨੂੰ ਜਾ ਆਉਂਦੇ ਪਹਿਲਾਂ ਪਿੰਡ ਫਿਰ। ਹਾਂ, ਉਦੋਂ ਨੂੰ ਖਬਰ ਉਦੋਂ ਨੂੰ ਆਪਣਾ ਆਹ ਲੈਂਟਰ ਵੀ ਪੈ ਜੇ।
ਦਸ ਬਾਰਾਂ ਦਿਨ ਉਹਨੂੰ ਲਾ ਠੀਕ ਹੈ।
ਨਾ ਤਾਂ ਲੱਗੂ ਟਾਈਮ ਹੁੰਦਾ ਜੀ।
ਹੂੰ, ਉਹ ਤਾਂ ਕਹਿੰਦੀ ਮੈਂ ਪੰਦਰਾਂ
ਉੱਪਰਲਾ ਲੈਟਰ ਇੰਨਾ ਛੇਤੀ ਨਹੀਂ ਪੈਂਦਾ ਬਈ।
ਆਹ ਤਾਂ ਵਿੱਚ ਹੀ ਕੇ ਪਾ ਦੇ ਉਮੀਦ ਅਸੀਂ।
ਪੰਦਰਾਂ ਦਿਨਾਂ ਪੰਦਰਾਂ ਵੀਹ ਦਿਨ।
ਇੱਕ ਲੁੱਕ ਪੁੱਛ ਲਿਓ ਉਹਨੂੰ, ਲੁੱਕ ਪਾਉਣੀ ਆ, ਪਾ ਹੀ ਦਿਓ, ਹੱਥ ਨਾਲ ਕੱਢੀ ਉਹਨੂੰ। ਦੋ ਢੋਲ ਪੈਣਗੇ ਤੁਹਾਡੇ, ਬਾਹਲੇ ਬਾਹਲਾ ਨਹੀਂ ਪੈਂਦਾ ਦੋਨੇ ਛੱਤਾਂ 'ਚ।
ਢਾਈ ਸੌ ਦੀ ਹਜੇ ਉਹ ਆਪਾਂ ਮੈਂ ਚੱਕੀ, ਮੈਂ ਕਿਹਾ ਸਾਡੀ ਲੈਸ ਹੈ ਤਾਂ।
ਲੁੱਕ ਬਹੁਤ ਚੰਗੀ ਚੀਜ਼ ਹੈ ਰਿਪਨ।
ਹੂੰ।
ਲੁੱਕ ਦੇਖੀ ਤੈਨੂੰ ਸੜਕ ਤੇ ਬਣੀ ਹੋਈ?
ਸੌ ਰੁਪਏ
ਹਾਂਜੀ।
ਉਹ ਸੱਤ ਤੇ ਪਾ ਰਿਹਾ, ਤੇਰੇ ਨਾਨੇ ਦੀ ਪਾਈ ਹੋਈ ਆਪਣੇ। ਦੇਖ ਲੈ, ਆਪਣੀ ਸੱਤ ਪਾਈ ਨੂੰ ਉੱਨੀ ਸੌ ਸਤਾਨਵੇਂ ਚ ਪਾਈ ਸੀ ਨਾ ਆਪਣੇ।
ਹੂੰ, ਸਤਾਨਵੇਂ ਦੀ ਪਈ ਹੋਈ ਹੈ।
ਮੈਂ ਹੈਗਾ ਸੀ ਪੰਜ ਤੇ ਤੀਜੀ ਚ ਪੜ੍ਹਦਾ ਹੁੰਦਾ ਉੱਥੇ, ਦੇਖ ਲੈ।
ਲੱਖਾ ਸੀ ਜਿਹੜਾ ਤੇਰਾ ਦੋਸਤ ਹੁਣ, ਸਾਰੇ ਘਰ ਉਹਨੇ ਪਵਾਏ ਤੇ ਨਾਲ ਲੱਗ ਗਏ ਹਿੰਦਰੇ ਕਾ ਜੱਗਾ ਲੱਖਾ।
ਹੂੰ। ਸਤਾਨਵੇਂ ਚ ਛੱਬੀ ਸਾਲ ਹੋ ਗਏ, ਸਤਾਈ ਸਾਲ ਹੋ ਗਏ ਨਾ, ਸਤਾਈ ਸਾਲ ਹੋ ਗਏ ਆਪਾਂ ਘਰ ਪਾਏ।
ਜੀਤ ਮਿਸਤਰੀ ਨੇ ਘਰ ਪਾਇਆ ਤੇ ਉਦੋਂ ਕਹਿੰਦਾ ਕਹਾਂ ਦਾ ਘਰ ਪਾਇਆ ਤੇ ਉਦੋਂ ਆਪਣਾ।
ਹੁਣ ਵੀ ਉੱਚਾ ਹੀ ਆ ਘਰ ਆਪਣਾ ਤਾਂ, ਦਸ ਵੀਹ ਸਾਲ ਨਹੀਂ ਮੈਂ।
ਹਾਂ, ਮੰਮੀ ਕਹੇ ਹਾਏ ਹਾਏ, ਉਹ ਪਤਾ ਨੀ ਕਿੱਥੇ ਮੰਗਾਈ ਤੀ ਮੰਮੀ ਨੇ, ਉਹਦੇ ਭਰਕ ਪਾਤੀ।
ਜੋਗੀ ਪੀਰ, ਜੋਗੀ ਪੀਰ ਮੱਥਾ ਟੇਕਣ ਦੇ।
ਐਡਾ ਬਿੱਟਦਾ ਇਹ ਆਏ ਕਰਤਾ, ਇੱਕ ਕਮਰਾ ਨਹੀਂ ਪਾਇਆ, ਵਧੀਆ ਰਹੇ ਉਹਦੇ ਪਾਪੇ ਨੇ ਪਾ ਲਿਆ।
ਹੂੰ।
ਰੁਪਈਆ ਲੱਗਿਆ ਤੇ ਮੈਨੂੰ ਲੱਗਦਾ ਸਾਰਾ।
ਹੈ ਆ ਇੱਥੋਂ ਗੋਲ ਜਿਹਾ ਮੈਂ ਲੈ ਕੇ
ਉਹ ਤਾਂ ਟਾਈਮ ਚੰਗੇ।
ਹੂੰ, ਛੇ ਪਤਾ ਨੀ ਸੱਤ
ਖਾਲੀ ਕਰ ਲਈ ਚੱਲਦੀ
ਉਦੋਂ ਆਪਣੀ ਪੈਂਤੀ ਚਾਲੀ ਰੁਪਏ ਦਾ ਬੋਰੀ ਸੀਮੈਂਟ ਦੀ, ਤੇਰਾਂ ਸੌ ਨੂੰ ਸਰੀ ਜਾਂਦੀ ਉਦੋਂ।
ਲੱਖ ਰੁਪਈਏ ਚ ਸਾਰਾ ਕੁਛ ਲੱਗ ਹੋ ਗਿਆ ਸੀ। ਹੂੰ, ਤੇ ਪੰਜਾਹ ਰੁਪਈਏ ਦਿਹਾੜੀ ਸੀ ਲੇਬਰ ਦੀ, ਮਿਸਤਰੀ ਦਾ ਤਾਂ ਮੇਰੇ ਯਾਦ।
ਤੇ ਇੱਥੇ ਪਿਆ।
ਮਿਸਤਰੀ ਦਾ ਡੇਢ ਸੌ ਤੇ ਇੱਕ ਸੌ ਚਾਲੀ ਆ ਕੁਛ।
ਹਾਂ, ਲੇਬਰ ਦੀ ਪੰਜਾਹ ਰੁਪਈਏ ਦੀ, ਮੈਨੂੰ ਪਤਾ ਵੀ ਪਾਪਾ ਹਿਸਾਬ ਕਰਦਾ ਹੁੰਦਾ ਜਿੰਨਾ ਮੈਥੋਂ ਕਹਿੰਦਾ ਵਾ ਗੁਰਮੀਤ ਤਾਂ ਜੋੜ ਕੇ ਦੇ ਵੀ ਕਿੰਨੀ ਲੇਬਰ ਲੱਗ ਗਈ, ਲਿਖ ਦਿੰਦਾ।
ਹੂੰ।
ਸਾਰਾ ਕੰਪਲੀਟ ਕਰਕੇ ਸਾਰਾ ਛੇ ਇੱਕ ਲੱਖ ਰੁਪਈਏ ਦੇ ਵਿੱਚ ਵਿੱਚ ਹੋਇਆ।
ਹੁਣ ਤਾਂ ਉੱਡਾ ਘਰ ਪੰਜਾਹ ਲੱਖ ਚ ਪਊਗਾ, ਉਵੇਂ ਪਾਉਣਾ ਜੀ।
ਪੰਜਾਹ ਨਾਲ ਸਰ ਵਧੀਆ ਗੱਲ ਹੈ।
ਪਾਪੜ ਦਾ ਬਾਦਰੇ ਦੀ ਇੱਟ ਬਾਹਲੀ ਲਾਈ ਹੋਈ ਹੈਗੀ, ਬਾਦਰਾ ਦੇਖ ਲਾ ਉਹ ਪਿਆ ਵਾ।
ਚੁਬਾਰਾ ਉਦੋਂ ਬਾਅਦ ਪਾਇਆ ਤੀ ਫਿਰ।
ਚਬਾਰੇ ਦੀ ਸੱਤ ਨਹੀਂ ਵਧੀਆ ਬਈ ਆਪਣੀ।
ਕੰਮ ਖਰਾਬ ਹੋ ਗਿਆ ਸੀ।
ਹੁਣ ਤਾਂ ਰਿਪਨ ਜੇ ਕਰਾਂਗੇ ਪਾਰਟੀ ਪੂਰੀ ਤਕੜੀ ਰਿਪਨ ਕਰਨੀ।
ਹਾਂਜੀ, ਅਬ ਜੁਲਾਈ ਅਗਸਤ ਚ ਬੁਲਾਵਾਂਗੇ ਤੁਹਾਨੂੰ, ਮਨਵੀਰ ਬਾਹਰ ਜਾਊ ਉਦੋਂ ਪਾਰਟੀ ਤੇ ਕਰਾਂਗੇ ਦੁਬਾਰੇ।
ਹੂੰ। ਬੁਲਾ ਲਈ ਬਾਈ ਬਣੇ ਮੈਨੂੰ ਚੰਗਾ।
ਹਾਂਜੀ, ਰਿਸ਼ਤੇਦਾਰਾਂ ਨਹੀਂ ਬੁਲਾਵਾਂਗੇ ਉਹ ਤਾਂ ਸਪੈਸ਼ਲ।
ਠੀਕ ਹੈ, ਮਾਮੇ ਨੂੰ ਬੁਲਾ ਲਈ।
ਹਾਂਜੀ, ਤੁਹਾਨੂੰ ਤਾਂ ਬੁਲਾਵਾਂਗੇ। ਅੱਠ ਲੀਟਰ ਚ ਲਿਮਕਾ ਪਾ ਕੇ ਕੋ ਕੋਕ ਪਾ ਕੇ ਧਰ ਦਾਂਗੇ ਤੁਹਾਡੇ ਵਾਸਤੇ।
ਲੀਟਰ ਚ ਕੋਕ।
ਉਹ ਮੈਂ ਜਾਣ ਕੇ ਪਾਈ ਸੀ, ਵੱਧ ਦੇਖਦੇ ਨੇ ਲੋਕ ਜੀ। ਦੱਸੀ ਮੈਨੂੰ।
ਉਹ ਸੀ ਵੀ ਜਦੋਂ ਹਨਾ ਮੈਨੂੰ ਪਤਾ ਲੱਗਿਆ ਯੂਟਿਊਬ ਦੇ ਉੱਪਰ ਵੀ ਐਵੇਂ ਪੈਸਾ ਕਮਾਇਆ ਜਾਂਦਾ, ਫਿਰ ਮੈਨੂੰ ਵੀ ਐਂ ਲੱਗਿਆ ਵੀ ਹਨਾ, ਪਹਿਲਾਂ ਮੈਨੂੰ ਐ ਹੁੰਦਾ ਸੀ ਵੀ ਜਿਹੜੇ ਇਹ ਸਮਝ ਲੈ ਵੀ ਚੈਨਲ ਤਾਂ ਕਿਸੇ ਦੇ ਹੋਰ ਹੁੰਦੇ ਨੇ, ਵੀ ਇਹਨਾਂ ਨੂੰ ਕੋਈ ਇਹ ਜਿਹੜੇ ਯੂਟਿਊਬ ਦੇ ਉੱਪਰ ਵੀਡੀਓ ਪਾਉਂਦੇ ਇਹਨਾਂ ਨੂੰ ਕੋਈ ਤਨਖਾਹ ਤਨਖੂਹ ਮਿਲਦੀ ਹੋਊਗੀ, ਵੀ ਯੂਟਿਊਬ ਦਾ ਆਪਦਾ ਨਹੀਂ ਕੁਛ ਮੈਨੂੰ ਪਤਾ ਸੀ ਵੀ ਇਹ ਸੈਲਰੀ ਦੇ ਕੰਮ ਕਰਦੇ ਨੇ ਯਾਨੀ ਕਿ।
ਹੂੰ। ਹੂੰ। ਹੂੰ।
ਜਿਹਨੂੰ ਮੈਂ ਫੋਲੋ ਕਰਦੀ ਸੀ, ਇੱਕ ਦਿਨ ਉਹਦੀ ਵੀਡੀਓ ਐਵੇਂ ਸਾਹਮਣੇ ਆ ਗਈ ਮੇਰੇ ਵੀ ਇਹ ਜਿਹਨੂੰ ਤੂੰ ਉਹਦਾ ਨਾਮ, ਚਲੋ ਆਪਾਂ ਕਿਸੇ ਕਿਉਂ ਕਿਸੇ ਦਾ ਨਾਮ ਲੈਣਾ, ਵੀ ਇਹ ਯੂਟਿਊਬ ਤੋਂ ਤਾਂ ਕਿੰਨਾ ਪੈਸਾ ਕਮਾਉਂਦੇ ਨੇ। ਫਿਰ ਮੈਂ ਉਹ ਵੀਡੀਓ ਦੇਖੀ ਵੀ ਇਹ ਕਿੰਨਾ ਪੈਸਾ ਕਮਾਉਂਦੇ ਨੇ, ਉਹ ਯੂਟਿਊਬ ਇਨਕਮ ਬਹੁਤ ਘੱਟ ਦਿੰਦਾ ਸੀ। ਫਿਰ ਮੈਨੂੰ ਪਤਾ ਲੱਗਿਆ ਵੀ ਯੂਟਿਊਬ ਪੈਸੇ ਦਿੰਦਾ। ਫਿਰ ਭਾਈ ਮੈਂ ਜਿਉਂ ਲੱਗੀ ਵੀਡੀਓ ਦੇਖਣ ਵੀ ਚੈਨਲ ਕਿਵੇਂ ਬਣਦਾ ਹੈ, ਕੀ ਬਣਦਾ, ਕਿਵੇਂ ਵੀਡੀਓ ਅਪਲੋਡ ਹੁੰਦੀਆਂ ਨੇ, ਥੰਬਨੇਲ ਕੀ ਹੈ, ਟੈ ਆਹ ਟੈਗਸ ਕੀ ਹੁੰਦੇ ਨੇ, ਸਾਰਾ ਕੁਛ, ਇਕੱਲਾ ਹੈਸ਼ਟੈਗ ਕੀ ਹੁੰਦਾ, ਸਾਰਾ ਕੁਛ ਮੈਂ ਸਿੱਖਿਆ। ਜਿਹੜੀਆਂ ਮੈਂ ਪਹਿਲੀਆਂ ਦੋ ਵੀਡੀਓ ਅਪਲੋਡ ਕੀਤੀਆਂ ਸੀ ਨਾ, ਜਿਹਦੇ ਤੇ ਮੈਂ ਕਢਾਈ ਕਰਕੇ ਪਾਈ ਸੀ, ਉਹ ਮੈਨੂੰ ਲੱਗਦਾ ਡੇਢ ਦੋ ਦੋ ਮਿੰਟ ਦੀਆਂ ਵੀਡੀਓ ਸੀ ਉਹ। ਮੇਰੇ ਤੇ ਮੇਰੇ ਆਪਦੇ ਮੋਬਾਇਲ 'ਚ ਮੇਰੀ ਆਪਦੀ ਈਮੇਲ ਆਈਡੀ ਵੀ ਨਹੀਂ ਸੀ, ਜਗਜੀਤ ਵਾਲੀ ਈਮੇਲ ਆਈਡੀ ਖੁੱਲੀ ਹੋਈ ਸੀ। ਉਸੇ ਤੇ ਜਦੋਂ ਮੈਂ ਵੀਡੀਓ ਅਪਲੋਡ ਕਰਕੇ ਪਾਤੀ, ਉਹ ਚੈਨਲ ਦਾ ਨਾਮ ਤਾਂ ਉਹੀ ਉਹਨਾਂ ਵਾਲੀ ਈਮੇਲ ਆਈਡੀ ਨੇ ਚੱਕ ਲਿਆ। ਮੈਂ ਆਖਿਆ ਵੀ ਇਹ ਤਾਂ ਬੜਾ ਪੰਗਾ ਹੋਇਆ। ਫਿਰ ਮੈਂ ਸਿੱਖਿਆ ਵੀ ਈਮੇਲ ਆਈਡੀ ਕਿਵੇਂ ਬਣਾਉਣਾ, ਚੈਨਲ ਕਿਵੇਂ ਬਣਾਉਣਾ। ਫਿਰ ਭਾਈ ਉਹ ਮੈਂ ਬਣਾ ਬਣੂ ਲਿਆ, ਫਿਰ ਮੈਂ ਉਹਦਾ ਪਾਸਵਰਡ ਭੁੱਲ ਗਈ।
ਵਾਲੇ ਪੰਗੇ ਸੀ ਤਾਂ ਮਨਵੀਰ ਤੇ ਮੈਂ। ਫਿਰ ਅਸੀਂ ਮਿਹਨਤ ਕਰੀ, ਨਾਲ ਮੇਰੇ ਮਨਵੀਰ ਹੈਲਪ ਕਰਦੀ। ਜਿਹੜੀ ਗੱਲ ਦਾ ਮੈਨੂੰ ਨਾ ਪਤਾ ਹੁੰਦਾ, ਉਹ ਮਨਵੀਰ ਦੱਸਦੀ, ਜਿਹੜੀ ਦਾ ਮੈਨੂੰ ਪਤਾ ਹੁੰਦਾ, ਉਹ ਮੈਂ ਮਨਵੀਰ ਨੂੰ ਦੱਸਦੀ।
ਹੂੰ
ਫਿਰ ਅਸੀਂ ਸਿੱਖੇ ਐਡੀਟਿੰਗਾਂ ਕਰਨੀਆਂ, ਥੰਬਨੇਲ ਬਣਾਉਣੇ। ਪਰ ਕਿਸੇ ਨੂੰ ਨਹੀਂ ਕਿਹਾ ਵੀ ਫਲਾਣਿਆ ਮੇਰਾ ਚੈਨਲ ਬੋਲ ਦੇ ਤੇ ਕਿਹਾ ਮੇਰਾ ਚੈਨਲ ਬੋਲ ਦੇ ਨਾ, ਆਪਦੀ ਮਿਹਨਤ ਦੇ ਦਮ ਤੇ।
ਬਹੁਤ ਮਿਹਨਤ ਕਰ, ਸੱਤ ਸਾਲ ਹੋ ਗਏ, ਛੇ ਬਾਈ।
ਹਾਂ ਨਾ, ਪੰਜ ਹੋਏ ਨੇ, ਪੰਜ ਤੋਂ ਥੋੜਾ ਟਾਈਮ ਉੱਪਰ ਹੋਇਆ, ਪਰ ਪਰਮਾਤਮਾ ਨੇ।
ਹਾਂਜੀ। ਚਲੋ ਬਾਈ, ਵਾਹਿਗੁਰੂ ਦੀ ਕਿਰਪਾ ਨਾਲ ਹੋਰ ਸਾਡੇ ਵਰਗੇ ਨੂੰ ਵੀ ਰੋਟੀ ਦਵਾਈ ਜਾਂਦੇ।
ਹਾਂ, ਉਹੀ ਤਾਂ ਗੱਲ ਹੈ।
ਧੰਨਵਾਦ ਮਨਵੀਰ ਦੀ ਵੀ।
ਹੁਣ ਕਾਫੀ ਭੈਣ ਭਾਈ ਕਹਿੰਦੇ ਨੇ, ਦੀਦੀ ਅਸੀਂ ਦੋ ਵੀਡੀਓ ਪਾਤੀਆਂ, ਦੀਦੀ ਅਸੀਂ ਤਿੰਨ ਵੀਡੀਓ ਪਾਤੀਆਂ, ਹੁਣ ਸਾਨੂੰ ਚਾਹੇ ਪੈਸੇ ਕਦੋਂ ਆਉਣਗੇ? ਪਤਾ ਜੀ, ਇਹ ਨਾ ਤੁਸੀਂ ਕਿਹਾ ਕਰੋ YouTube ਤੋਂ ਵੀ ਹੁਣ ਇੱਕ ਵੀਡੀਓ ਪਾਤੀ, ਦੋ ਵੀਡੀਓ ਪਾਤੀਆਂ। ਲਗਾਤਾਰ ਤੁਸੀਂ ਵੀਡੀਓ ਪਾਓ, ਤੁਹਾਨੂੰ ਆਪਣੇ ਆਪ ਪਤਾ ਲੱਗੂ ਵੀ ਸਾਨੂੰ ਪੈਸਾ ਆਊਗਾ ਜਾਂ ਨਾ ਆਊਗਾ। ਤੁਸੀਂ ਦੇਖੋ ਵੀ ਸਾਡੇ ਜਿਹੜੇ ਸਬਸਕ੍ਰਾਈਬਰ ਨੇ ਉਹ ਵੱਧ ਰਹੇ ਨੇ, ਸਾਡੇ ਜਿਹੜੇ ਵਿਊਜ਼ ਨੇ ਉਹ ਵੱਧ ਰਹੇ ਨੇ, ਫਿਰ ਤੁਹਾਨੂੰ ਪਤਾ ਲੱਗੂ ਸਾਡਾ ਵਾਚ ਟਾਈਮ ਹੈ ਜਿਹੜਾ ਵੱਧ ਰਿਹਾ। ਜੇ ਤੁਹਾਨੂੰ ਲੱਗਦਾ ਵੀ ਦਿਨੋਂ ਦਿਨ ਇਹ ਵੱਧਦਾ ਵੱਧਦਾ ਜਾ ਰਿਹਾ ਹੈ ਨਾ, ਵੀ ਘਟਣ ਦੀ ਬਜਾਏ ਉੱਪਰ ਨੂੰ ਜਾ ਰਿਹਾ ਤਾਂ ਗ੍ਰਾਫ ਵੱਧਦਾ ਜਾ ਰਿਹਾ, ਤਾਂ ਤੁਸੀਂ ਦੇਖ ਲਓ ਵੀ ਤੁਹਾਨੂੰ ਤੁਸੀਂ ਸੌ ਪਰਸੈਂਟ ਇਹ ਤੋਂ ਪੈਸਾ ਕਮਾ ਲਓਗੇ। ਜੇ ਤੁਹਾਨੂੰ ਪੈਸਾ ਐਂ ਲੱਗਦਾ ਵੀ ਨਹੀਂ, ਮੇਰਾ ਤਾਂ ਗ੍ਰਾਫ ਥੱਲੇ ਇੱਕ ਵੀ ਘਟਦਾ ਜਾ ਰਿਹਾ, ਮਤਲਬ ਕਿ ਤੁਸੀਂ ਕਿਸੇ ਨੂੰ ਵੀਡੀਓ ਗਰੁੱਪ 'ਚ ਕਿਸੇ ਦਾ ਸ਼ੇਅਰ ਕਰ ਰਹੇ ਹੋ ਹਨਾ, ਵੀ ਉਹ ਵੀਡੀਓ ਤੁਹਾਡੀ ਸੌ ਵਿਊਸ ਆ ਗਿਆ, ਦੋ ਸੌ ਆ ਗਿਆ, ਪੰਜ ਸੌ ਵਿਊਸ ਆ ਗਿਆ, ਅਗਰ ਤੁਸੀਂ ਅਗਲੀ ਵੀਡੀਓ ਪਾਤੀ, ਕਿਤੇ ਵੀ ਵਿਊਸ ਨਹੀਂ ਆਉਂਦਾ ਹਨਾ, ਫਿਰ ਤੁਸੀਂ ਹਿੰਮਤ ਹਾਰ ਜਾਂਦੇ ਹੋ ਵੀ ਹੁਣ ਅਸੀਂ ਕੀ ਕਰੀਏ। ਹਿੰਮਤ ਨਾ ਹਾਰੋ, ਪਾਈ ਚਲੋ, ਲਗਾਤਾਰ ਪਾਓ। ਹੁਣ ਇੱਥੇ ਮੇਰੇ ਕੋਲ ਜਖੇਪਲ ਤੋਂ ਭੈਣਾਂ ਆਈਆਂ, ਕਹਿੰਦੀ ਦੀਦੀ ਅਸੀਂ ਦੋ ਵੀਡੀਓ ਪਾਈਆਂ ਨੇ। ਮੈਂ ਦੋ ਦੋ ਨਾਲ ਨਹੀਂ ਭੈਣੇ ਕੁਛ ਹੁੰਦਾ। ਕਿੰਨੇ? ਕਹਿੰਦੀ ਪੰਜ ਛੇ ਸਾਡੇ ਸਬਸਕ੍ਰਾਈਬਰ ਨੇ ਹਨਾ, ਇਹ ਜੇ ਕੁਛ ਦੱਸਿਆ ਪਤਾ ਨਹੀਂ ਉਹਨਾਂ ਨੇ। ਮੈਂ ਕੁਛ ਨਹੀਂ ਹੁੰਦਾ, ਮਿਹਨਤ ਕਰੋ ਤੁਸੀਂ, ਘੱਟ ਤੋਂ ਘੱਟ ਮੈਂ ਵੀਹ ਪੱਚੀ ਵੀਡੀਓ ਪਾਉਣ ਤੋਂ ਬਾਅਦ ਤੁਹਾਨੂੰ ਪਤਾ ਲੱਗੂ ਵੀ ਚੈਨਲ ਚੱਲਦਾ ਕਿ ਨਾ ਚੱਲਦਾ।
ਮੈਂ ਤਿੰਨ ਸਾਲ ਪਹਿਲਾਂ ਬਣਾਇਆ ਚੱਲੋ, ਚੱਲਿਆ ਨਹੀਂ, ਦੇਖ ਲਾ ਹੁਣ ਆਹ ਪਿਛਲੇ ਸਾਲ ਆ ਸਾਲ ਹੋ ਜੂ ਇਹਨੂੰ ਬਣੇ ਨੂੰ, ਪਤਾ ਵੀ ਨਹੀਂ ਸੀ
ਉਦੋਂ ਤਾਂ ਤਰਸੇਮ ਧਿਆਨ ਨਾਲ ਨਹੀਂ ਕੰਮ ਕਰਿਆ। ਤਰਸੇਮ ਦਾ ਵੀ ਮੈਂ ਚੈਨਲ ਜਮਾ ਜਾ ਕੇ ਬੋਲਿਆ ਨਹੀਂ ਸੀ। ਜਦੋਂ ਮੈਂ ਉੱਥੇ ਰਾਜੀਏ ਗਈ, ਇਹਨੇ ਮੇਰੀ ਵੀਡੀਓ ਬਣਾਈ, ਫਿਰ ਮੈਂ ਇਹਦੇ ਵਾਲੇ ਚੈਨਲ ਤੇ ਕਿਹਾ।
ਜਮਾਂ ਐਂਡ ਤੇ। ਹਾਂ, ਇਹੀ ਕਿਹਾ ਸੀ।
ਪਤਾ ਜਿਹੜੇ ਤੁਸੀਂ ਮਿਹਨਤ ਕਰਕੇ ਜੀ ਆਪਣਾ ਮੁਕਾਮ ਹਾਸਲ ਕਰੋਗੇ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਮੈਨੂੰ ਕਿਸੇ ਨੇ ਕਮੈਂਟ ਵੀ ਕਰਿਆ ਸੀ, ਨਾ ਤਾਂ ਤੁਸੀਂ ਮਨਵੀਰ ਦਾ ਚੈਨਲ ਦੀ ਪ੍ਰਮੋਸ਼ਨ ਕਰਦੇ ਹੋ, ਨਾ ਤੁਸੀਂ ਆਪਦੇ ਭਰਾ ਦੇ ਚੈਨਲ ਦੀ ਪ੍ਰਮੋਸ਼ਨ ਕਰਦੇ ਹੋ। ਜਿਹੜਾ ਆਪਾਂ ਖੁਦ ਮਿਹਨਤ ਕਰਕੇ ਅੱਗੇ ਜਾਂਦੇ ਆ ਨਾ, ਉਹੀ ਆਪਾਂ ਨੂੰ ਚੀਜ਼ ਅੱਗੇ ਲੈ ਕੇ ਜਾਊਗੀ, ਠੀਕ ਹੈ। ਹੁਣ ਤਰਸੇਮ ਆਉਂਦਾ, ਚਲੋ ਜਿਵੇਂ ਵਲੌਗ ਬਣਾ ਲਿਆ, ਤੁਹਾਨੂੰ ਪਤਾ ਲੱਗ ਗਿਆ ਵੀ ਮੇਰੇ ਭਰਾ ਦਾ ਚੈਨਲ ਆ ਇਹ, ਪਰ ਜਿਹੜੀ ਆਪਦੀ ਮਿਹਨਤ ਹੁੰਦੀ ਹੈ ਉਹ ਸਾਨੂੰ ਸਭ ਤੋਂ ਜ਼ਿਆਦਾ ਉੱਪਰ ਲੈ ਕੇ ਆਉਂਦੀ ਹੈ। ਕੌਣ ਹੈ ਬਾਈ?
ਠੀਕ ਹੈ। ਅੱਜ ਬਾਈ ਤੁਹਾਨੂੰ ਵੀਡੀਓ 'ਚ ਦੇਖ ਹੀ ਲੈਣਾ, ਆਪਾਂ ਆਏ ਤੇ ਰਿਪਨ ਕੋਲ ਅੱਜ। ਰਿਪਨ ਦਾ ਖੜਾ ਅੱਠ ਸੌ ਪਚਵੰਜਾ ਮਗਰ ਤੇ ਕੋਠੀ ਦਾ ਲੈਟਰ ਇਹਦਾ ਪੈ ਚੁੱਕਿਆ ਤੇ ਜਿਹੜਾ ਮੂਹਰੋਂ ਫਰੰਟ ਬਣਨਾ ਇਸ ਤਰ੍ਹਾਂ ਦਾ ਬਣਨਾ ਹਵੇਲੀ ਤੌਰ ਤੇ। ਤੇ ਬਾਹਰਲਾ ਵਿਊ ਇਹਦਾ ਦੇਖੋ ਜਮਾ। ਮੈਂ ਵੀ ਸਿਖਰ ਦੁਪਹਿਰੇ ਜਦੋਂ ਇੱਕ ਵੱਜ ਵੱਜ ਗਿਆ ਰਿਪਨ ਨਾ ਜਾਮਣਾ ਜੋ ਐਤਕੀ ਰਿਪਨ ਤੈਨੂੰ ਬਾਲੇ ਸੌਖੀਆਂ ਤੋੜਨੀਆਂ ਹੋਏ ਕੋਠੇ ਤੇ ਨਾ ਹੈ।
ਟਾਈਮ ਹੋ ਗਿਆ, ਡੇਢ ਵੱਜ ਗਿਆ। ਹੂੰ, ਲੇਟ ਨੇ ਐਤਕੀ, ਲੇਟ ਨੇ ਜਾਮਣਾ ਐਤਕੀ।
ਮਾਂ ਤੁਹਾਨੂੰ ਜਾਮਣਾ ਤੋੜਨੀਆਂ ਬਾਲੇ ਸੌਖੀਆਂ ਨੇ
ਹਾਂ।
ਹਾਂ, ਸਾਰੇ
ਆਹ ਕੋਠੇ, ਹੁਣ ਤਾਂ ਤੁਹਾਨੂੰ ਜੰਮੀ ਸੌਖਾ ਹੋ ਜੂ।
ਕੋਠੇ ਤੇ ਆ ਗਈਆਂ ਸਾਰੇ। ਲੈ ਪਾਣੀ ਪੀ ਲੈ।
ਪੀ ਲਿਆ ਪਾਣੀ, ਪੀ ਲਿਆ ਮੈਂ ਕਿਹਾ, ਜੱਸੀ ਨੇ ਫੜਾਤਾ ਮੈਨੂੰ। ਚੰਗ ਚੰਗਾ ਭੈਣੇ, ਰੋਟੀ ਮੈਂ ਖਾਇਆ ਸੀ।
ਰੋਟੀ ਤਾਂ ਬਣੀ ਪਈ ਹੈ, ਖਾ ਜਾਂਦੇ ਕਿਤੇ
ਚੰਗਾ, ਸਤਿ ਸ਼੍ਰੀ ਅਕਾਲ।
ਬਣੀ ਪਈ ਸੀ। ਠੀਕ ਹੈ ਭਾਈ।
ਚੰਗਾ ਓਏ ਰਿਪਨ, ਚੰਗਾ ਟਾਈਮ ਕੱਢ ਲਓ, ਬ- ਬਣਾ ਲਿਓ ਬਾਈ ਅਮਨ ਨਾਲ, ਮੈਂ ਇੱਦਾਂ ਕਰੋ ਆਉਣਾ।
ਚੰਗਾ ਅਮਨ।
ਚੰਗਾ, ਠੀਕ ਹੈ,
ਕੋਈ ਗੱਲ ਨਹੀਂ, ਉਹਨੂੰ ਉਹ ਆਈ ਜਾਣ ਦੇ।
ਚੰਗਾ ਬਾਈ। ਹਾਂਜੀ ਬਾਈ ਜੀ, ਆਪਾਂ ਜਾ ਆਏ ਭੈਣ ਕੋਲ, ਉਹ ਵੀ ਆਪਦੇ ਕਬੀਲਦਾਰ ਦੇ ਕੰਮ ਸੀ ਉਹ ਨਿਬੇੜ ਕੇ ਤੇ ਮਿਲ ਕੇ ਭੈਣ ਨੂੰ, ਤੇ ਹੁਣ ਜਾ ਰਹੇ ਹਾਂ ਵਾਪਸ ਗੋ ਟੂ ਹੋਮ। ਤੇ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ ਬਾਈ। ਦੇਖਿਓ ਬਲੌਗ ਨੂੰ ਲਾਈਕ ਤੇ।